ਸਾਰੇ ਬੰਦੇ ਤਾਂ ਝੂਠੇ ਹੈਗੇ।
ਸਾਰੇ ਬੰਦੇ कोई नहीं, सिर्फ तीन चार बंदे असल बंदे हैं, ठीक ना? इन्हें जबरदस्ती डरवा के लेकर आए, डरवा के धमका के, ठीक ना? इनसे कोई डरता नहीं अपन, जब मर्जी आ जाए। मैं
यहाँ पे एकदम छुआ तक नहीं सर, वहाँ से हमारा उठाया, चलते रह गया सर। इन लोगों से पहले बारह सौ रुपये लिया एक दुकान वाले से, जिसका दो दुकान है उनका चौबीस सौ लिया, प्लस चालीस रुपये रोज है सर।
ਕਮਾ ਦਿਨ ਭਰ ਦੇ ਦੋ ਤਿੰਨ ਸੌ, ਚਾਰ ਸੌ, ਪੰਜ ਸੌ ਦਾ ਇਹੀ ਦੁਕਾਨਦਾਰੀ ਕਰੀਦਾ। ਇਹਦੇ ਵਿੱਚ ਆਪਣਾ ਬੀਵੀ ਬੱਚੇ ਪਾਲਣੇ, ਕੁਆਟਰ ਕਿਰਾਇਆ, ਖਾਣਾ ਪੀਣਾ ਸਾਰਾ ਕੁਝ ਉਹਦੇ ਵਿੱਚ ਹੈ।
पूरा छीट के चला गया। उनको बोल रहे हैं गरीब आदमी, छोटे छोटे बच्चे हैं, बोलते मैं इसका ठेका लिया हूँ।
पहले बारह सौ मांग रहे हैं सर, अब उसके बाद एडवांस बारह सौ रुपये, उसके बाद उसके बाद बोले चालीस रुपये डेली।
ਨਾਮ ਕੀ ਹੈ?
मेरे कोई
ਵੀਹ ਰੁਪਇਆ ਪਹਿਲੇ ਅਸੂਲਤਾ ਸੀ, ਘੱਟੋ ਘੱਟ ਡੇਢ ਦੋ ਸਾਲ ਚੱਲਿਆ ਵੀਹ ਰੁਪਇਆ, ਠੀਕ ਹੈ। ਉਸ ਤੋਂ ਬਾਅਦ ਆਪਣਾ ਸ਼ਿਵਰਾਤਰੀ ਦੇ ਆਰਡਰ ਹੋਇਆ ਸੀ, ਛੀਨਾ ਮੈਡਮ ਆਇਆ ਸੀ, ਕਹਿੰਦਾ ਕਿ ਕੋਈ ਪੈਸੇ ਨਹੀਂ ਦੇਣਾ ਕਿਸੇ ਨੂੰ, ਤੁਸੀਂ ਮੰਡੀ ਲਾਓ। ਇੱਥੇ ਆਇਆ ਸੱਤ ਵੱਜ ਕੇ ਚਾਲੀ ਮਿੰਟ ਦਾ ਆਇਆ, ਸਪੈਸ਼ਲ ਰੋਕਿਆ ਇੱਥੇ ਸਾਰੇ। ਮੈਂ ਉਹ ਸੁਨੀਲ ਆਏ, ਸਾਰੇ ਅਫਸਰ ਸੀ, ਪੁਲਿਸ ਵੀ ਸੀ ਨਾਲ, ਠੀਕ ਆ। ਸਾਰੇ ਅੱਠ ਦਸ ਜਣੇ ਸੀ, ਕਮੇਟੀ ਦਾ ਵੀ ਗੱਡੀ ਆਇਆ ਨਾਲ, ਨਾਲੇ ਸਾਰਾ ਮੰਜੀ ਮਾਲ ਪਲਟੀ ਮਾਰ ਕੇ ਚੱਕ ਕੇ ਲੈ ਗਿਆ।
जैसे मच्छी मंडी को कब्जे में लिए हुए, वैसे सोचता है कि मच्छी सब्जी मंडी मेरे हाथ में आ जाए, ये ये सोच रहे हैं।
ये ये शख्स जो भी है मंडी से बाहर है, मंडी के अंदर है भी नहीं, मंडी से बाहर है, ठीक है। मंडी में गिनती भी नहीं आते, ठीक है ना? ये शख्स अभी हफ्ते में पूछ लो, सबसे पूछ लो, क्या बोला इन्हें? पचास रुपए।
चालू हो जाएंगे, दौरा दौरी तुम्हारे चालू हो जाएंगे।
ਇੱਥੇ ਕਾਰਵਾਈ ਨਹੀਂ ਹੋਈ ਹੋਈ। ਗੱਲ ਕਰਦੇ ਹਾਂ, ਕਿੰਨੇ ਰੁਪਏ ਮਹੀਨਾ ਦਿੰਦੇ ਨੇ? कितने रुपए महीना देते हो कारपोरेशन को?
नहीं देते।
पैसा नहीं देते हो? कार्रवाई नहीं होती?
कार्रवाई होती है।
क्या कार्रवाई हुई?
हम पढ़ने लिखने वाला बच्चा, हम रहते नहीं रेगुलर।
सारे मंडी सब मिले जुले हैं सर।
ਇਹ ਇੱਕ ਮਿੰਟ, ਇੱਕ ਮਿੰਟ, ਇਹਨੇ ਕਹਿਤਾ ਤਾਂ ਬਿਆਨ ਹੋ ਗਿਆ, ਪੈਸੇ ਨਹੀਂ ਦਿੰਦਾ। ਇਹ ਹੁਣ ਸੁਨੀਲ, ਮੈਨੂੰ ਆਹ ਦੱਸੋ ਸੁਨੀਲ ਕੁਮਾਰ, ਇਹ ਪੈਸਾ ਨਹੀਂ ਦਿੰਦਾ ਤੇ ਕਾਰਵਾਈ ਕਿਉਂ ਨਹੀਂ? ਇਹ ਪਹਿਲੀ ਰੇੜੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ Sherpur ਮਾਰਕੀਟ ਦੇ ਬਾਹਰ ਖੜਾ ਹੋਇਆ ਵਾਂ। Sherpur ਦੇ ਬਾਹਰ ਜਿਹੜਾ ਇਨਕਰੋਚਮੈਂਟ ਸੀਗੀ ਉਸ ਨੂੰ ਤਾਂ ਹਟਾ ਦਿੱਤਾ ਗਿਆ ਸੀਗਾ, ਲੇਕਿਨ ਦੁਬਾਰਾ ਫੇਰ ਉਹ ਪ੍ਰਫੁੱਲਿਤ ਹੋ ਗਿਆ ਕਿ ਇੱਥੇ ਕਿਹਾ ਜਾਂਦਾ ਸੀਗਾ ਕਿ ਇੱਥੇ ਗ੍ਰੀਨ ਬੈਲਟ ਜਿਹੜੀ ਬਣਾਈ ਜਾਊਗੀ, ਇੱਥੇ ਕੁਝ ਨਹੀਂ ਬਣਨਾ, ਨਾ ਸਿਰਫ ਖਾਨਾ ਪੂਰਤੀ ਕੀਤੀ ਗਈ, ਕਾਰਪੋਰੇਸ਼ਨ ਨੇ ਖਾਨਾ ਪੂਰਤੀ ਕੀਤੀ, ਲੋਕਾਂ ਦਾ ਸਮਾਨ ਚੱਕ ਲਿਆ। ਲੇਕਿਨ ਦੂਰ ਸਾਰੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਦਿਖਾਣਗੇ, ਦੂਰ ਸਾਰੀ ਇੱਕ ਫਰੂਟ ਦੀ ਮੰਡੀ ਲੱਗੀ ਹੋਈ ਹੈ। ਫਰੂਟ ਮੰਡੀ ਦੇ ਕਾਰਪੋਰੇਸ਼ਨ ਦੀ ਨਿਗਾਹ ਨਹੀਂ ਜਾਂਦੀ ਕਿਉਂਕਿ ਉੱਥੇ ਕੋਈ ਸੈਟਿੰਗਾਂ ਹੁੰਦੀਆਂ ਹੋਣਗੀਆਂ, ਇਸ ਕਰਕੇ ਕਾਰਪੋਰੇਸ਼ਨ ਨਿਗਾਹ ਨਹੀਂ ਉੱਥੇ ਜਾਂਦੀ, ਇੰਸਪੈਕਟਰ ਦੀ ਕੋਈ ਸੈਟਿੰਗ ਹੋਊਗੀ। ਲੇਕਿਨ ਇਹ ਜੋ ਕੱਪੜਾ ਪਿਆ ਵਾ, ਜੋ ਕੱਪੜਾ ਗਰੀਬ ਬੰਦਾ ਵੇਚਦਾ ਵਾ, ਜੋ ਮਿਹਨਤਕਸ਼ ਲੋਕ ਨੇ ਜਿਹੜਾ ਆਪਣਾ ਗਰੀਬ ਕੱਪੜਾ ਵੇਚ ਕੇ ਪੈਸਾ ਕਮਾਉਂਦੇ ਨੇ, ਉਹਨਾਂ ਦੇ ਉੱਤੇ ਕਾਰਵਾਈ ਹੁੰਦੀ, ਉਹਨਾਂ ਦੀ ਗਠਰੀਆਂ ਚੱਕ ਕੇ ਲੈ ਗਏ ਨੇ। ਲੇਕਿਨ ਗੱਲਬਾਤ ਵੀ ਕਰਦੇ ਆ, ਬਾਈ ਮੌਜੂਦ ਹੈ। ਕੀ ਨਾਮ ਹੈ?
ਮਨੋਜ।
ਮਨੋਜ, ਹੋਇਆ ਕੀ ਸੀਗਾ ਅੱਜ?
ਇੱਥੇ ਆਇਆ ਸੱਤ ਵੱਜ ਕੇ ਚਾਲੀ ਮਿੰਟ ਦਾ ਆਇਆ, ਸਪੈਸ਼ਲ ਰੋਕਿਆ ਇੱਥੇ ਸਾਰੇ। ਮੈਂ ਉਹ ਸੁਨੀਲ ਆਏ, ਸਾਰੇ ਅਫਸਰ ਸੀ, ਪੁਲਿਸ ਵੀ ਸੀ ਨਾਲ, ਠੀਕ ਆ, ਸਾਰੇ ਅੱਠ ਦਸ ਜਣੇ ਸੀ, ਕਮੇਟੀ ਦਾ ਵੀ ਗੱਡੀ ਆਇਆ ਨਾਲ ਨਾਲੇ ਸਾਰਾ ਮੰਜੀ ਮਾਲ ਪਲਟੀ ਮਾਰ ਕੇ ਚੱਕ ਕੇ ਲੈ ਗਿਆ।
ਸਾਹਮਣੇ ਦੇਖੋ, ਸਾਹਮਣੇ।
ਮਾਲ ਪਲਟੀ ਮਾਰ ਕੇ ਚੱਕ ਕੇ ਲੈ ਗਿਆ। ਕਹਿੰਦਾ ਕੱਲ ਤੋਂ ਪਰਸੋਂ ਤੱਕ ਮੈਂ ਇਹ ਸਾਰਾ ਮਾਲ ਵੀ ਮੈਂ ਚੱਕ ਲੈ ਜਾਣਾ, ਨਹੀਂ ਤਾਂ ਤੁਸੀਂ ਇੱਥੋਂ ਖਾਲੀ ਕਰੋ। ਇਹ ਪੈ ਉਹ ਤਾਂ ਕੁਛ ਨਹੀਂ ਮੰਗਦਾ ਪਿਆ, ਉਹ ਕਹਿੰਦਾ ਖਾਲੀ ਕਰੋ।
ਮੰਗਦੇ ਕੀ ਨੇ?
ਹੁਣ ਇਹੀ ਗੱਲ ਅੱਜ ਦਸ ਪੰਦਰਾਂ ਦਿਨ ਤੇ ਚੱਲ ਲਿਆ। ਉਧਰ ਸੈਟਿੰਗ ਹੋ ਗਈ, ਉਧਰ ਤੋਂ ਬੰਦਾ ਉਧਰ ਹੀ ਆਪਣਾ ਗੱਲਬਾਤ ਕਰਕੇ ਚੱਲ ਗਏ, ਇੱਧਰ ਆਇਆ ਨਹੀਂ।
ਮਤਲਬ ਕਾਰਪੋਰੇਸ਼ਨ ਦੀ ਉਧਰ ਸੈਟਿੰਗ ਹੋ ਗਈ, ਇੱਧਰ ਸੈਟਿੰਗ ਨਹੀਂ ਹੋਈ।
ਇੱਧਰ ਨਹੀਂ ਸੈਟਿੰਗ ਹੈ, ਅ, ਮਤਲਬ ਇੱਧਰ ਦਾ ਉਹ ਜਿਹੜੇ ਦਲਾਲ ਹੈਗੇ ਨਾ ਆਪਣਾ ਰੋਹਿਤ ਔਰ ਕ੍ਰਿਸ਼ਨ ਮੋਹਨ, ਇਹ ਸਭ ਸਾਰਾ ਉਧਰ ਗੱਲਬਾਤ ਬਣਾਇਆ। ਉਹਨੇ ਕਹਿ ਰਿਹਾ ਸੀ ਕਿ ਇੱਧਰ ਤੋਂ ਆਓ, ਉਹਨੇ ਕਿਹਾ ਪਹਿਲਾਂ ਵੀਹ ਰੁਪਇਆ ਡੇਲੀ ਜਾਂਦਾ ਸੀ, ਛੇ ਸੌ ਰੁਪਇਆ ਮਹੀਨੇ ਦਾ।
ਮਤਲਬ ਦਲਾਲ ਮੋਟਾ ਰੁਪਈਆ ਲੈਂਦੇ ਨੇ ਇੱਥੋਂ।
ਹੁਣ ਕਹਿ ਰਿਹਾ ਕਿ ਮੈਨੂੰ ਹਜ਼ਾਰ ਰੁਪਇਆ, ਪਹਿਲਾਂ ਮੈਨੂੰ ਕਿਹਾ ਕਿ ਹਜ਼ਾਰ ਰੁਪਇਆ ਚਾਹੀਦਾ ਪਲੱਸ ਚਾਲੀ ਰੁਪਏ ਡੇਲੀ ਚਾਹੀਦਾ। ਦੋ ਚਾਰ ਦਿਨਾਂ ਦੇ ਬਾਅਦ ਫਿਰ ਬਾਤ ਪਲਟ ਗਈ, ਹੁਣ ਕਹਿੰਦਾ ਬਾਰਾਂ ਸੌ ਰੁਪਇਆ ਐਡਵਾਂਸ ਚਾਹੀਦਾ ਪਲੱਸ ਚਾਲੀ ਰੁਪਇਆ ਡੇਲੀ ਚਾਹੀਦਾ ਮੈਨੂੰ।
ਕੀ ਕਮਾ ਲੈਂਦੇ ਹੋ ਤੁਸੀਂ?
ਕਮਾ ਦਿਨ ਭਰ ਦੇ ਦੋ ਤਿੰਨ ਸੌ, ਚਾਰ ਸੌ, ਪੰਜ ਸੌ ਦਾ ਇਹੀ ਦੁਕਾਨਦਾਰੀ ਕਰੀਦਾ। ਇਹਦੇ ਵਿੱਚ ਆਪਣਾ ਬੀਵੀ ਬੱਚੇ ਪਾਲਣੇ, ਕੁਆਟਰ ਕਿਰਾਇਆ, ਖਾਣਾ ਪੀਣਾ ਸਾਰਾ ਕੁਝ ਉਹਦੇ ਵਿੱਚ ਹੈ।
ਉਹ ਦਲਾਲ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਪੈਸਾ ਮੰਗਦਾ ਤੇ ਕਾਰਪੋਰੇਸ਼ਨ ਦੀ ਉਧਰ ਸੈਟਿੰਗ ਕਰਾਤੀ, ਇੱਧਰ ਵੀ ਕਰਾ ਦਿੰਦਾ।
ਤੋ ਇੱਧਰ ਅਗਲੇ ਕਹਿੰਦਾ ਕਿ ਤੁਸੀਂ ਬਾਰਾਂ ਸੌ ਰੁਪਇਆ ਦਿਓ, ਨਾਲੇ ਚਾਲੀ ਰੁਪਇਆ ਦਿਓ ਤਾਂ ਤੁਸੀਂ ਲਾਓਗੇ, ਨਹੀਂ ਦਿਓਗੇ ਤਾਂ ਤੁਹਾਡਾ ਸਪੈਸ਼ਲੀ ਚੱਕੂਗਾ।
ਅਤੇ ਇੱਕ ਉਹ ਉਹ ਬੁਲਾਓ, ਲੇਡੀਜ਼ ਨੂੰ ਬੁਲਾਓ ਜਿਹੜੀ ਬੈਠੀ, ਜਿਹਦਾ ਮੰਜਾ ਚੱਕ ਕੇ ਲੈ ਗਏ।
ਇੱਧਰ ਆਓ, ਇੱਧਰ ਆਓ।
ਇੱਧਰ ਆਓ।
रेड़े उन्होंने रेड़े उड़े चक के ले गए, रेड़े उनके सारे रेड़े सामान बाहर बढ़ दिए, सारे उठा के ले गए अभी हमारे सामने।
ਹੈਂ ਹੈਂ ਹਾਂ, ਸਾਰਾ ਸਮਾਨ ਚੱਕ ਕੇ ਲੈ ਗਏ ਉਸ ਗਰੀਬ ਦਾ।
हाँ सर, हाँ जी, सिर्फ
रेड़ी उड़ी बेचता है ना सामान, समोसे समोसे लगाता है बेचारा, डेली लगाता था, सामान चक ले गया।
ਹੈਂ, इधर आइए, इधर आइए।
जो जो बात हुई है सारा बोलना।
क्या का, क्या धक्का क्या किया आज कारपोरेशन ने?
पैसा के मांग कर रहे हैं जी।
पैसा की मांग कर रहे हैं। दलाल क्या कहता है?
बोलते हैं कि पैसा दो, बारह सौ रुपया एडवांस दो, चालीस का डेली दो।
चालीस पे डेली दो, बारह सौ एडवांस भी दो, चालीस पे डेली भी दो।
हाँ हाँ
मतलब इस महीने का दे दिया, इस महीने का एक और दो बारह सौ।
हाँ जी, हाँ जी,
मतलब इतना धक्का कर रही है।
हाँ जी।
तो रेडी कहाँ आपकी?
रेहड़ी ले गए उठा करके।
तो वहां पे कार्रवाई क्यों नहीं की
वहाँ पे जाने के वक्त नहीं मिला सर।
सर वहाँ कह रहे हैं पैसा देते हैं
ना? यहाँ पे कितना बमंडर लग गया कि जाने का वक्त ही मिला, वहां से तो उठा सकते थे।
नहीं, वहाँ बोले कि अभी जा लेके गाड़ी पर सीधा लाद के लेके चल गए, तो गाड़ी के पीछे पीछे मैं पैदल कैसे जा पाऊँ।
उधर सर, उधर उधर सर पैसा देना उधर चालू कर दिए हैं सर, उधर पैसा देना चालू कर दिए हैं, बारह सौ रुपये डेली, बारह सौ जमा कर दिए हैं, चालीस रुपये डेली दे रहे हैं उधर।
हैं? हाँ हाँ
बाकी इधर धक्का नाल कर रहे हैं सर। हम लोग सर गरीब बंदे लोग सर उतना नहीं बचता सर, धूप में बैठ भी नहीं पाते इतने देर।
हम्म
हम लोग दिन भर बैठते सर, चार सौ पाँच सौ रुपये कमाते हैं।
आपने कहा नहीं उन अफसरों को? आप तो पीछे हो यार। आपने उसको उनको ये नहीं कहा कि मतलब कि आप जो बैठे हुए हैं?
सर हमने बताए थे उनको कि सर मेरे उतने कमाई नहीं है, एक तो छोटा मोटा रेहड़ी लगाते, पकौड़े पकौड़े छानते हैं, इतने में कमाई नहीं है मेरा, जितना बचा था उतने हिसाब से दे दूँगी आपको। जहाँ चालीस मांग रहे हैं मैं तीस आपको डेली दे देती हूँ। तो उन्होंने बोला नहीं इतना नहीं है, चालीस चाहिए, बारह सौ रुपये एडवांस चाहिए। हम कहे एडवांस ना लीजिए, एडवांस मेरे पास पैसा नहीं है, मैं नहीं दे पाऊँगी।
हम्म
यही यही बात से उठा ले गए।
बस इसी बात से उठा के ले गए।
नाले धमकी दे के गए हैं, कल से दुकान लगाना नहीं है, लगाओगे तो कपड़े सहित चौकी सहित ले जाऊंगा उठा के, मंजे मुंजे सब ले जाऊंगा साथ उठा के।
हाँ, अच्छा, मतलब पैसा दो, रिश्वत दो तो काम नहीं चले जाएगा।
हाँ जी, कपड़े साथ में। हाँ जी, हाँ जी, बोल रहे हैं।
मतलब रिश्वत मांगते हैं, अगर रिश्वत नहीं दोगे तो काम नहीं चलेगा।
हाँ जी, रिश्वत मांगते हैं, नहीं चलेगा जी। हम लोग का बोलता है नहीं दोगे तो तुम लोग का सब कुछ उठा ले जाऊंगा यहाँ से।
ਪ੍ਰਧਾਨ ਕਿਹੜਾ ਇੱਥੇ, ਉਹ ਕਿਹੜਾ ਸੀਗਾ? ਦਿਖਾਓ ਯਾਰ ਮੈਨੂੰ ਕਿਹੜਾ ਇੱਥੇ ਉਹ ਉਹ ਨਹੀਂ, ਜਿਹੜਾ ਇੱਥੇ ਇੱਧਰ ਬਾਈ, ਜਿਹੜਾ ਧੱਕਾ ਇੱਥੇ ਹੋਇਆ ਵਾ, ਇਹ ਧੱਕੇ ਦੇ ਉੱਤੇ ਕੀ ਕਿਸ ਤਰ੍ਹਾਂ ਹੈ?
बताओ प्रधान कौन है, बताओ नाम।
ਧੱਕਾ ਕਿੰਨਾ ਕੁ ਹੋ ਗਿਆ?
ਧੱਕਾ ਦੇਖੋ ਤੁਸੀਂ ਸਾਹਮਣੇ ਆਓ, ਸਾਰੇ ਕੱਪੜੇ ਦਾ ਹਾਲਾਤ ਦੇਖੋ, ਆ ਜਾਓ, ਆ ਦੇਖੋ, ਇਧਰ ਵੀ ਦੇਖਤੇ ਜਾਓ।
ਹੂੰ ਹੂੰ
ਆ ਦੇਖੋ ਭਾਜੀ, ਇਧਰ ਕੱਪੜੇ ਦਾ ਹਾਲਾਤ ਦੇਖੋ, ਆ ਜਾਓ, ਆ ਜਾਓ, ਨਾਲ ਨਾਲ ਆ ਜਾਓ।
ਹੂੰ
ਆ ਦੇਖੋ ਕੱਪੜੇ ਦੇ ਹਾਲਾਤ, ਆਓ ਆਓ, ਸਾਰਾ ਸੱਟ ਕੇ ਮੰਜੀ ਚੱਕ ਕੇ ਲੈ ਗਿਆ।
ਮਤਲਬ ਇਹ ਸਾਰਾ ਸਮਾਨ ਸੱਟ ਕੇ ਚਲੇ ਗਏ।
ਆ ਦੇਖੋ ਕੱਪੜੇ ਦੀ, ਆ ਦੇਖੋ ਇਧਰ
हाँ, नहीं नहीं, कितने, इधर आ, इधर आ जाओ, कितने का नुकसान हो गया?
ਨੁਕਸਾਨ ਆ ਦੇਖੋ, ਸਾਰਾ ਮਾਲ ਮਾਲ ਸਾਰਾ ਫੇਂਕਦਾ, ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਉੱਪਰ ਨੁਕਸਾਨ ਹੈ।
मतलब कितना धक्का करके की कारपोरेशन?
पूरा पूरा गिरा दिया सर, ये देखो।
हम्म
पूरा छीट के चला गया। उनको बोल रहे हैं गरीब आदमी, छोटे छोटे बच्चे हैं, बोलते मैं इसका ठेका लिया हूँ, छीट छाट के चला गए।
नहीं, इन ट्रकों पे कार्रवाई क्यों नहीं होती? जो ट्रक रोड के ऊपर खड़े, इनके ऊपर कार्रवाई क्यों नहीं?
वो सब में थोड़ी होगा, गरीब आदमी को इतना परेशान कर रहे हैं, बताइए ना।
ਹੂੰ
छोटे छोटे बच्चे हैं, उसमें क्या मिलता है, दो दो रुपया मिल रहा है।
ਤੁਹਾਨੂੰ ਮੈਂ ਆਹ ਮੈਂ ਤੁਹਾਨੂੰ ਆਹ ਦਿਖਾ ਦਾਂ ਕਿੰਨੀ ਵੱਡੀ ਕਰੋਚਮੈਂਟ ਰੋਡ ਦੇ ਉੱਤੇ ਕਬਜ਼ੇ ਕੀਤੇ ਹੋਏ ਨੇ ਟਰੱਕਾਂ ਵਾਲਿਆਂ ਨੇ। ਇਹ ਟਰੱਕ ਇਸ ਕਰਕੇ ਦਿਖਾਈ ਜਾ ਰਹੇ, ਕਾਰਪੋਰੇਸ਼ਨ ਨੂੰ ਇਹ ਨਹੀਂ ਦਿਖਣੇ। ਰੋਡ ਜਿਹੜੀ ਹੈ ਬਲੋਕ ਕੀਤੀ ਹੋਈ, ਸੱਠ ਫੁੱਟੀ ਰੋਡ ਜਿਹੜੀ ਹੈ ਵੀਹ ਫੁੱਟੀ ਕਰ ਦਿੱਤੀ, ਇਹ ਕਾਰਪੋਰੇਸ਼ਨ ਨੂੰ ਨਹੀਂ ਦਿਖਣਗੇ। ਇਹ ਗਰੀਬ ਲੋਕ ਇਸ ਕਰਕੇ ਦਿਖ ਜਾਣਗੇ, ਗਰੀਬ ਲੋਕ ਕਮਾਉਂਦੇ ਪਏ ਨੇ। ਆਖਿਰ ਗਰੀਬ ਲੋਕ ਪੈਸਾ ਕਿਉਂ ਕਮਾ ਰਹੇ ਨੇ, ਇਹ ਚੁਭਣ ਹੈਗੀ ਹੈ। ਲੇਕਿਨ ਇੰਨੀ ਇੰਨੀ ਤੜਪ ਕਿਉਂ ਹੈ ਫਿਰ ਉਹਨਾਂ ਨੂੰ?
ਇਤਨੀ ਤਰ੍ਹਾਂ ਪੈ ਗਏ ਇਧਰ, ਮਤਲਬ ਇਧਰ ਲੱਗਣੀ ਚਾਹੀਦਾ।
सर इसलिए सर वो जो इसके साथ में जो दलाल यहाँ का है सर, वो अपने जेब में डालता है कुछ सर।
ਦਲਾਲ ਕੋਲ ਚਲੋ, ਕਿੱਥੇ ਦਲਾਲ? ਦਿਖਾਓ, ਸ਼ਕਲ ਦਿਖਾਓ ਦਲਾਲ ਦੀ। ਆਓ। ਹੂੰ पैसा मांगते चालीस रुपए, बारह सौ रुपए।
मुझे नहीं मालूम किस किससे
कितने के किन लोगों से?
कब मांगा मैं तेरे पैसा।
सारे मांगे, ये मांगे, ये मांगे मांगे हैं सर।
हाँ, दस कदम मंगे।
ये कुछ दिन पहले हम, हम कुछ दिन पहले बीस बीस रुपये मांग रहे थे, आप लोग ने लेके जा रहे थे बीस बीस रुपये, नहीं लियो बीस बीस रुपये, सारे मंडी से लियो।
मैं तेरे तू चालीस रुपये बोल रहा, बीस रुपये क्यों आ गया?
पहले बीस बीस आप चालीस चालीस रुपये मांग रहे हैं, बारह सौ रुपये पहले मांग रहे हैं,
कब ले रहा था बताना।
हाँ,
पहले बारह सौ मांग रहे हैं सर, अब उसके बाद एडवांस बारह सौ रुपये, उसके बाद उसके बाद बोले चालीस रुपये डेली, एक मंजे
झूठ ना बोलो, सही बोलो, ठीक ना।
नाम की है?
का चालीस रुपये
मेरे कोई पैसा नहीं देता, रोहित नाम है।
नाम क्या है आपका? बीस बीस रुपए किस वजह से मांग रहे थे?
वो कोई वसूली नहीं होती है, कोई कोई पैसा नहीं होती है।
हैं?
ले, ले भी रहे थे।
ਮਤਲਬ ਇਹ ਇੱਧਰ ਆਓ, ਕਿੰਨੇ ਬੰਦੇ ਹੈਗੇ ਤੁਸੀਂ?
ਸਾਰੇ ਸਾਰੇ।
ਇਹ ਕਿੰਨੇ ਰੁਪਏ ਮੰਗਦਾ ਸੀਗਾ?
ਵੀਹ ਰੁਪਇਆ ਪਹਿਲੇ ਵਸੂਲਦਾ ਸੀ ਜੀ, ਵੀਹ ਰੁਪਇਆ ਪਹਿਲੇ ਵਸੂਲਦਾ ਸੀ, ਘੱਟੋ ਘੱਟ ਡੇਢ ਦੋ ਸਾਲ ਚੱਲਿਆ ਵੀਹ ਰੁਪਇਆ, ਠੀਕ ਹੈ।
ਹੈ? ਹਾਂ,
ਉਸ ਤੋਂ ਬਾਅਦ ਆਪਣਾ ਸ਼ਿਵਰਾਤਰੀ ਦੇ ਆਰਡਰ ਹੋਇਆ ਸੀ, ਛੀਨਾ ਮੈਡਮ ਆਇਆ ਸੀ, ਕਹਿੰਦਾ ਕਿ ਕੋਈ ਪੈਸੇ ਨਹੀਂ ਦੇਣਾ ਕਿਸੇ ਨੂੰ, ਤੁਸੀਂ ਮੰਡੀ ਲਾਓ।
ਉਸ ਤੋਂ ਪਹਿਲੇ ਇਹੀ ਸ਼ਖਸ ਲੈਂਦਾ ਸੀਗਾ?
ਆਓ, ਆਹੀ ਚੱਕਦਾ ਸੀ ਵੀਹ ਰੁਪਇਆ ਡੇਲੀ ਸਾਰੇ ਦੇ, ਇੱਥੋਂ ਤੋਂ ਲੈ ਕੇ ਉੱਥੇ ਤੱਕ ਪੂਰੇ ਮੰਡੀ ਦੇ ਲੈਂਦਾ ਸੀ। ਹੁਣ
ਜਿਹੜੀ ਤੁਸੀਂ ਮੈਨੂੰ ਕਹਿ ਰਹੇ ਹੋ ਧਮਕੀ ਇਹਨੇ ਦਿੱਤੀ ਸੀਗੀ।
ਆਹੋ, ਇਹਨੇ ਕਿਹਾ ਕਿ ਮੈਨੂੰ ਉਧਰ ਹਜ਼ਾਰ ਰੁਪਏ ਚਾਹੀਦਾ ਇੱਕ ਦੁਕਾਨਾਂ 'ਚ।
आंटी को बुलाओ, आंटी को,
हाँ हाँ, हमने आप
तुमसे पैसा मांगू मैं? मांगू पैसा
आंटी को बुलाओ, इधर आइए।
हमने आपसे आके बोले, एक मिनट एक मिनट रोहित भैया,
यार? फिर यार
आपको क्या बोला था, कुछ कमा के रख लीजिए।
पहले मेरी बात सुनो। मैंने आपसे बोला एक।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, इधर एक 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 साइड हो जा, साइड हो जा।
अब छोड़ो, सुनिए
आपकी जो रेड़ी उठाई गई थी, ये ये शख्स कितने पैसे मांगता था आपसे?
बारह सौ रुपया एडवांस मांगे थे और ये लोग, हाँ तो ये ये अपने मुंह से नहीं बोले थे, बाकी बंदे बोला कि सब इतना इतना पैसा लग रहा है, तुम भी लगाओ।
ये सामने जो लड़का है,
तो हमने बोला ठीक है, जब लगेगा तो लगाऊंगी।
मतलब आपकी रेड़ी इस करके उठाई गई कि आपने पैसा नहीं दिया, रिश्वत नहीं दी, रिश्वत नहीं दी आपने, इनको पैसा नहीं दिया।
हाँ, हम नहीं दिए अभी पैसा, नहीं नहीं इनको पैसा वैसा नहीं दिए अभी, नहीं दिया।
ਕਿਹੜੀ ਕਿਹੜਾ ਪੈਸਾ ਮੰਗਦਾ ਯਾਰ?
भाई मैं पैसे मांगा पूछो ना, मैं मांगा ही नहीं, मैं पैसे मांगा ही नहीं।
ਸਰਕਾਰੀ ਮੁਲਾਜ਼ਮ ਹੈ ਇਹ, ਫਿਰ ਸਾਰੇ ਬੰਦੇ ਝੂਠ ਬੋਲਦੇ ਆ, ਕੱਲਾ ਤੂੰ ਹੀ ਸੱਚਾ ਯਾਰ।
मेरे पूछो ना, मैं मैं पूरी मंडी से पूछ लो, मैं पैसे मांगा हूँ, पूरी मंडी से पूछ लो, कोई बोल दे पैसे लिया हूँ, कोई कोई मंडी बोल दो, मैं झूठ बोलता हूँ बोलो, कोई पैसे नहीं आता है। ये झूठ बोल रहे हो, गलत कर रहे हो आप माता, ठीक ना? आप कोई भड़का रहा है तो सही है, उसको सामने लेकर आओ, ठीक ना?
आने वाला नहीं है भाई, हम क्या भड़काएंगे इसमें? नहीं आप
आप झूठ बोल रहे हो, मैंने आपसे पैसे मांगा हूँ, कोई पैसा नहीं, तो फिर हाँ तो वो पूछो पूछो विशाल भाई पूछो ना,
नहीं, आप नहीं नहीं गए, नहीं गए मेरे पास, लेकिन इन्होंने बोला कि सबका लग रहा है, तुम्हारा भी लगेगा।
ਭਾਜੀ ਇੱਕ ਮਿੰਟ ਭਾਜੀ, ਮੈਂ ਕਿਆ ਦੱਸਾਂ ਭਾਜੀ, ਐਦਾਂ ਹੈ ਜੀ, ਜੋ ਇਹ ਲੇਡੀਜ਼ ਕਰ ਰਹੀ ਹੈ ਸੌ ਪਰਸੈਂਟ ਸਹੀ ਹੈ, ਕਿਉਂਕਿ ਮੈਂ ਵੀ ਦੋ ਚਾਰ ਵਾਰੀ ਦੋ ਚਾਰ ਬੰਦਿਆਂ ਨੂੰ ਪੁੱਛਿਆ ਸੀਗਾ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ।
ਇੱਕ ਚੁੱਪ ਕਰ। ਹਾਂ
ਆ- ਹਾਂ, ਆ ਦੇਖੋ, ਮੈਂ ਤੁਹਾਨੂੰ ਵੀਡੀਓ ਦਿਖਾਣਾ।
ਤੁਸੀਂ ਉਧਰ ਹੋਵੋ ਯਾਰ, ਵਿੱਚ ਵਿੱਚ ਕਾਹਦੇ ਵੜਦੇ ਪਏ ਹੋ? ਹਾਂ, ਅੱਛਾ, ਵੀਡੀਓ ਵੀ ਹੈਗੀ ਹੈ।
ਹਾਂ, ਇੱਕ ਮੈਂ ਬੰਦੇ ਨੂੰ ਮੈਂ ਪੁੱਛਿਆ ਕਿ ਵੀ ਹਾਂ ਬਈ, ਸੰਡੇ ਦਿਨ ਉਹਦੀ ਰੇੜੀ ਚੱਕੀ ਗਈ ਸੀ ਕਿ ਤਿੰਨ ਹਜ਼ਾਰ ਭਰ ਕੇ ਆਇਆ। ਉਹ ਸਾਫ਼ ਤੌਰ ਤੇ ਕਹਿ ਰਿਹਾ ਬਈ ਪਾਲਕ ਵਾਲਾ ਮੇਰੇ ਤੋਂ ਪੈਸਾ ਮੰਗਦਾ ਵਾ। ਆ ਦੇਖੋ।
ਇੱਕ ਮਿੰਟ, ਇਹ ਇਹ ਨਾ ਨਾ ਹੁਣ ਵੀਡੀਓ ਚੈਨਲ ਤੇ ਚੱਲੇਗੀ। ਇਹ ਵੀਡੀਓ ਇੱਕ ਸਟਿੰਗ ਆਪਰੇਸ਼ਨ ਕੀਤਾ ਹੋਇਆ ਪੈਸਾ ਮੰਗਣ ਦਾ।
ਔਰ ਪੈਸਾ ਮੰਗਣ ਦਾ ਇਹ ਮੈਂ ਮੈਂ ਕਿਸੇ ਤੇ ਬਲੇਮ ਨਹੀਂ ਲਾ ਰਿਹਾ ਵਾਂ, ਮੇਰੀ ਇੱਕੋ ਹੀ ਆਵਾਜ਼ ਹੈ।
ਹਾਂ ਹਾਂ
ਜਦੋਂ ਪਿੱਛੇ ਨਾ ਪਰ ਕਾਰਪੋਰੇਸ਼ਨ ਵਾਲੇ ਆਂਦੇ ਸੀਗੇ ਨਾ, ਅੱਠ ਸੌ ਰੁਪਏ ਦੀ ਪਰਚੀ ਕੱਟਦੀ ਸੀਗੀ। ਪਰਚੀਆਂ ਨਾ ਉਹਦੇ ਹੱਥ 'ਚ, ਯਾਨੀ ਕਿ ਦੁਕਾਨਦਾਰ ਦੇ, ਜਿੰਨੇ ਵੀ ਦੁਕਾਨਦਾਰ ਇੱਥੇ ਬੈਠੇ ਹੋਏ ਆ, ਅੱਠ ਸੌ ਰੁਪਏ ਦੀ ਪਰਚੀ ਕਟਵਾਉਂਦੇ ਸੀਗੇ। ਉਦੋਂ ਇਹਨਾਂ ਨੇ ਕੀ ਕੀਤਾ ਕਿ ਅੱਠ ਸੌ ਦੀ ਪਰਚੀ ਨਾ ਕਟਾ ਕੇ ਵੀਹ ਵੀਹ ਰੁਪਏ ਕਲੈਕਸ਼ਨ ਕਰਨਾ ਸਟਾਰਟ ਕਰਤਾ। ਪਿਛਲੇ ਸ਼ਿਵਰਾਤਰੀ ਦੇ ਟਾਈਮ ਹਮਾਰੇ ਸਾਡੀ ਜਿਹੜੀ ਸਾਊਥ ਦੀ ਐਮਐਲਏ ਸਾਹਿਬ ਹੈ, ਉਹਨਾਂ ਨੇ ਸਪੈਸ਼ਲੀ ਮੈਮ ਉਹਨੇ ਸਪੈਸ਼ਲੀ ਕਿਹਾ ਸੀਗਾ ਕੋਈ ਗਰੀਬ ਤੋਂ ਪੈਸੇ ਵਸੂਲਾ ਨਹੀਂ ਜਾਊਗਾ ਤੇ ਗਰੀਬ ਆਪਣਾ ਰੋਜੀ ਰੋਟੀ ਕਮਾਨ, ਤੇ ਕੋਈ ਜੇ ਵਸੂਲਦਾ ਵਾ ਤਾਂ ਸਾਨੂੰ ਇਨਫੋਰਮੇਸ਼ਨ ਦਿੱਤਾ ਜਾਵੇ। ਚਲੋ, ਉਸ ਤੋਂ ਸ਼ਿਵਰਾਤਰੀ ਤੋਂ ਲੈ ਕੇ ਆਪਣੇ ਜੁਲਾਈ ਤੱਕ ਤਾਂ ਇਹ ਬੰਦ ਹੋ ਗਿਆ। ਜੁਲਾਈ ਤੋਂ ਬਾਅਦ ਫਿਰ ਇਹ ਸਿਲਸਿਲਾ ਚਾਲੂ ਹੋ ਗਿਆ, ਫਿਰ ਛੇ ਸੌ ਤੋਂ ਡਬਲ ਹੋ ਗਿਆ ਬਾਰਾਂ ਸੌ ਰੁਪਏ। ਇਹ ਕਲੈਕਸ਼ਨ ਚੁੱਪਚਾਪ, ਕਿਉਂਕਿ ਮੰਡੀ ਵਾਲੇ ਨੇ ਕੋਈ ਪ੍ਰਧਾਨ ਬਣਾਇਆ, ਰੋਹਿਤ ਪ੍ਰਧਾਨ ਹੈ ਇੱਥੇ, ਇਹਨਾਂ ਨੇ ਸਪੈਸ਼ਲੀ ਕਿਹਾ ਹੈ ਸਭ ਨੂੰ ਕਿ ਜੇ ਤੁਸੀਂ ਮੰਡੀ ਲਵਾਉਣਾ ਚਾਹੁੰਦੇ ਹੋ ਤੇ ਚੁੱਪਚਾਪ ਮੈਨੂੰ ਪੈਸੇ ਦਿਓ, ਨਹੀਂ ਤਾਂ ਮੰਡੀ ਨਹੀਂ ਰਹਿਣੀ। ਤੇ ਮਿਲੀ ਭਗਤ ਕਿੰਨੀ ਹੈ ਨਗਰ ਨਿਗਮ ਦੀ? ਨਗਰ ਨਿਗਮ ਦੀ ਇੱਕ ਮਿਲੀ ਭਗਤ ਹੈ, ਨਗਰ ਨਿਗਮ ਦੀ ਨਗਰ ਨਿਗਮ ਦੀ ਨਗਰ ਨਿਗਮ ਦੀ ਇੱਕ ਮਿਲੀ ਭਗਤ ਹੈ, ਨਗਰ ਨਿਗਮ ਦੀ ਇੱਕ ਮਿਲੀ ਭਗਤ ਹੈ। ਅਸੀਂ ਅੱਠ ਸੌ ਰੁਪਏ ਦਿੱਤਾ ਹੈ, ਅਸੀਂ ਅੱਠ ਸੌ ਅੱਠ ਸੌ ਰੁਪਏ ਲੈ ਕੇ ਨਾ ਪਰਚੀਆਂ ਦਿੱਤੀਆਂ ਨਗਰ ਨਿਗਮ ਦੀ। ਨਗਰ
सामने करो तुम पर्ची यार, झूठ बोलते हो, सारे पैसे नहीं वसूली, जो पूरी मंडी जबरदस्ती वसूली।
ਤੇਰੇ ਵੀਹ ਵੀਹ ਰੁਪਏ ਦੇ ਪਰਚੀਆਂ ਮੇਰੇ ਕੋਲ ਰੱਖਿਆ ਹੋਇਆ ਜੇ, ਭਰ ਭਰ ਕੇ ਰੱਖਿਆ ਹੋਇਆ। ਤੂੰ ਨਾ ਬੋਲ ਸਾਡੇ ਸਾਹਮਣੇ ਜਾ, ਹਾਂ, ਤੂੰ ਸਾਡੇ ਸਮਾਨ ਨਾ ਬੋਲ। ਮੈਨੂੰ ਕੋਈ ਇਤਰਾਜ਼ ਨਹੀਂ, ਕੋਈ ਪੈਸੇ ਵਸੂਲ ਰਿਹਾ ਨਹੀਂ ਵਸੂਲ ਰਿਹਾ, ਕੋਈ ਪੈਸੇ ਵਸੂਲ ਰਿਹਾ ਨਹੀਂ ਵਸੂਲ ਰਿਹਾ, ਸਾਨੂੰ ਨਹੀਂ ਪਤਾ। ਮੈਨੂੰ ਇੰਨਾ ਪਤਾ ਜੀ, ਸਾਫ਼ ਜੀ ਗੱਲ ਹੈ, ਮੈਨੂੰ ਇੰਨਾ ਪਤਾ ਹੈ ਜੀ, ਜੇ ਕਾਰਪੋਰੇਸ਼ਨ ਆਂਦੀ ਹੈ ਤੇ ਇੱਕ ਤਰਫਾ ਕਾਰਵਾਈ ਕਿਉਂ ਕਰਦੀ ਹੈ?
ਇੱਕ ਤਰਫਾ ਕਾਰਵਾਈ ਕਿਉਂ ਕਰਦੀ ਹੈ? ਰੋਡ ਤੇ ਰੇੜੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਉਹ ਨਹੀਂ ਦਿਖਦਾ। ਆ ਮੰਡੀ ਲੱਗੀ ਹੋਈ, ਉਹ ਨਹੀਂ ਦਿਖਦਾ। ਇੱਕ ਪਾਸੇ ਜਾ ਕੇ ਉੱਥੇ ਉੱਥੇ ਜਾ ਕੇ ਸਪੈਸ਼ਲੀ ਤੌਰ ਤੇ ਇਹਨਾਂ ਤੇ ਕਹਿਣ ਤੇ ਕਾਰਵਾਈ ਹੋ ਰਹੀ ਹੈ, ਇਹ ਕਾਰਵਾਈ ਹੋ ਰਹੀ ਹੈ। ਮੈਂ ਮੈਂ ਪ੍ਰਸ਼ਾਸਨ ਤੋਂ, ਵਿਸ਼ਾਲ ਜੀ, ਮੈਂ ਪ੍ਰਸ਼ਾਸਨ ਤੋਂ ਮੈਂ ਪ੍ਰਸ਼ਾਸਨ ਤੋਂ ਮੰਗ ਕਰੂੰਗਾ, ਜੇ ਚੱਕਣਾ ਤਾਂ ਸਾਰੇ ਹੀ ਚੱਕ ਦੋ, ਜੇ ਨਹੀਂ ਚੱਕਣਾ ਤੇ ਹਜ਼ਾਰ ਰੁਪਏ, ਅੱਠ ਸੌ ਰੁਪਏ ਜੋ ਵੀ ਤੁਸੀਂ ਲੈ ਰਹੇ ਹੋ, ਉਹਦੀ ਪਰਚੀਆਂ ਦੇ ਦਿਓ ਬਸ। ਮੈਂ ਸਾਨੂੰ ਨਹੀਂ ਪਤਾ।
इन्हें बोले, ये बंदे, ये शख्स जो बंदा बोल रहा अभी, ये अपने सामने रेडी लगवा के दो सौ ढाई सौ रुपये वसूली करता है, डेली वसूली करता है, ठीक है। ये क्या बात बोलेगा? मंडी से नहीं खुद पैसा वसूली किया था, मैंने डरता नहीं हूँ, ठीक ना। इन्हें पूरी मंडी पैसा वसूली किया है, मैं पूरी मंडी गवाही करा दूं, पूरी मंडी गवाही करा दूं।
आप मंडी से कहवा लो कि रोहित पैसा इकट्ठा करता है।
ਮੈਨੂੰ ਮੈਨੂੰ ਇੱਕ ਗੱਲ ਦੱਸੋ, ਜਿਹੜਾ ਇੱਕ ਜਿਹੜਾ ਮੇ- ਮੇਰਾ ਸਵਾਲ ਦਾ ਜਵਾਬ,
हाँ जी बाजी, हाँ ये शख्स झूठ बोल रहा है ये, ठीक ना। हाँ कहाँ पर्ची है?
हमने पर्ची नहीं दिया।
हाँ ये पूरा पूरी मंडी से रितेश ने पैसा वसूली किया नहीं किया भाई?
ਜਿਹੜੀ ਜਿਹੜੀ ਮੇ- ਇੱਕ ਮੇਰੀ ਗੱਲ ਮੇਰੀ ਗੱਲ ਸੁਣ
हजार हजार रुपया वसूली किया नहीं? पूरी मंडी वाले बोलो, हजार हजार रुपया वसूली किया नहीं किया?
एक दुकान से रितेश जायसवाल ने एक हजार रुपये लिया है।
बोलो, रितेश ने वसूली किया नहीं? पाजी रुक जाओ, धक्के सही से।
ਰੋਹਿਤ, ਮੇਰੀ ਗੱਲ ਸੁਣ ਇੱਕ ਮਿੰਟ ਭਾਜੀ, ਇੱਕ ਮਿੰਟ।
हाँ जी पाजी, हाँ मेरे कोई दुश्मनी नहीं है, ठीक ना।
ਰੋਹਿਤ ਰੋਹਿਤ ਮੇਰੀ ਗੱਲ ਸੁਣ, ਜਿਹੜਾ ਤੇਰਾ ਵੀਡੀਓ ਬਣੀ ਹੋਈ ਹੈ, ਜਿਹਦਾ ਸਮਾਨ ਚੱਕਿਆ ਗਿਆ, ਇੱਕ ਸਟਿੰਗ ਹੈ ਤੇਰਾ ਇਹਨਾਂ ਕੋਲ, ਉਹ ਸਟਿੰਗ ਦੇ ਵਿੱਚ ਤੂੰ ਪੈਸੇ, ਉਹ ਕਹਿ ਰਿਹਾ ਕਿ ਮੇਰੇ ਕੋਲ ਪੈਸੇ ਹੈ, ਸ਼ਖਸ ਮੰਗਦਾ ਹੈ।
हाँ जी पाजी, हाँ जी, हाँ जी, हाँ जी
ਹੁਣ ਮੈਨੂੰ ਇੱਕ ਮੈਂ ਮੈਂ- ਮੇਰੀ ਛੋਟੀ ਗੱਲ ਤਾਂ ਸੁਣ,
पाजी, तो सामने कराओ ना, ऐसे तो ऐसे तो ऐसे झूठ बोल के किसी बंदे खड़ा कर सकते हैं, सामने कराओ जो पैसा लिया।
ਲੇਕਿਨ ਮੇਰੀ ਮੇ- ਮੇਰੀ ਗੱਲ ਸੁਣ, ਇਹ ਜਿੱਥੇ ਤੂੰ ਬੈਠਾ ਹੋਇਆ ਵਾ ਸਬਜ਼ੀ ਵਾਲੀ ਰੇੜੀਆਂ ਤੇ ਬੈਠਾ ਹੈ ਨਾ, ਇਹ ਸਬਜ਼ੀਆਂ ਵਾਲੇ ਕੰਮ ਕਰਦੇ ਨੇ, ਮੈਨੂੰ ਇੱਕ ਛੋਟੀ ਜਿਹੀ ਗੱਲ ਦਾ ਜਵਾਬ ਦੇ, ਇਹ ਬੰਦੇ ਤਾਂ ਨਹੀਂ ਝੂਠ ਬੋਲ ਰਹੇ ਹੋਣਗੇ?
हाँ जी पाजी, हाँ जी, हाँ जी, हाँ जी, हाँ जी, हाँ जी, हाँ जी विशाल भाई।
ਸਾਰੇ ਬੰਦੇ ਤਾਂ ਝੂਠੇ ਹੈਗੇ।
पाजी इन्हें इन्हें सारे बंदे कोई नहीं, सिर्फ तीन चार बंदे इन्हें असल बंदे हैं, ठीक ना।
भाई ये एक इन्होंने क्या बोला बीस वाला पर्ची रखी हुई है, ये बोले बीस वाला पर्ची रखी हुई है।
इन्हें जबरदस्ती डरवा के लेकर आए, डरवा के धमका के, ठीक ना। इनसे कोई डरता नहीं अपन, जब मर्जी आ जाए, मैं इनसे डरता नहीं हूँ मैं। हाँ ये जबरदस्ती धक्के से पैसा लेते हैं और आके मंडी पूरी मंडी वसूली के पैसे मैं सामने करा दूंगा।
पूरी मंडी से एक हजार रुपये एक, एक दुकान से लिए हैं।
हाँ इन्हें पूरे इन्हें खुद जगह
ਮੈਂ ਨਗਰ ਨਿਗਮ ਨੂੰ ਕਹੂੰਗਾ, ਜਦੋਂ ਕਾਂਗਰਸ ਦੀ ਸਰਕਾਰ ਸੀ, ਉਹ ਆਪਣਾ ਇੱਕ ਇੱਕ ਪੰਨਾ ਖੋਲ ਕੇ ਦੇਖ ਲੈਣ ਕਿ ਉਹਦੇ ਵਿੱਚੋਂ ਅੱਠ ਅੱਠ ਸੌ ਰੁਪਏ ਦੀ ਪਰਚੀਆਂ ਕੱਟੀਆਂ ਗਈਆਂ ਨਹੀਂ ਸੀ। ਦੂਜਾ, ਇਹਨਾਂ ਦਾ ਸਾ ਹਰ ਬੰਦਿਆਂ ਦਾ ਮੇਰੇ ਕੋ ਆਧਾਰ ਕਾਰਡ ਦਾ ਰੱਖਿਆ ਹੋਇਆ, ਆਧਾਰ ਕਾਰਡ ਕਹਾਂ ਰੱਖਿਆ ਹੋਇਆ? ਅੱਠ ਸੌ ਅੱਠ ਸੌ ਰੁਪਏ ਦੀ ਪਰਚੀਆਂ ਅਸੀਂ ਹਰ ਬੰਦੇ ਨੂੰ ਦਿੱਤਾ। ਉਹ ਕਿੰਨਾ ਦੇਰ ਦਿੱਤਾ ਇਹਨਾਂ ਨੇ? ਛੇ ਮਹੀਨੇ, ਪੰਜ ਮਹੀਨੇ। ਉਸ ਤੋਂ ਬਾਅਦ ਵੀਹ ਵੀਹ ਰੁਪਏ ਕਲੈਕਸ਼ਨ ਕੌਣ ਕਰਦਾ ਸੀਗਾ? ਆਹ ਬੰਦਾ
शख्स सिर्फ पांच साल डेली वसूली किया, यही बंदा यही बंदा है। ये मंडी पूरी मंडी अभी भी धमकी देता है।
ਲੇਕਿਨ
पाजी रुक जाओ, पूरी मंडी पूछ लो, इन्हें अभी हफ्ते दिन पहले धमकी दिया था, पचास पचास रुपए लगेगा वसूली करने का, तुझे मंडी लगाओगे नहीं लगाओगे, ठीक ना।
ਲੇਕਿਨ ਇੱਕ ਮਿੰਟ,
दिखा दूं तुम्हारे पास।
सामने दुकान लगा के कुलचे वाले को और गोलगप्पे वाले को दो दो सौ रुपये लेते हैं। क्या चीज का लेते हैं?
ये शख्स झूठ बोलता है, बहुत ज्यादा झूठ बोलता है।
एक कह रहे हैं कि बीस रुपए का पर्ची, क्या चीज का पर्ची?
हाँ
एक, एक दुकान से। आगे करिए, हम भी हम भी जवाब देंगे ना, मैं भी जवाब दे सकता हूँ।
कोई भी नहीं विशाल भाई,
ਇੱਥੇ ਕਾਰਵਾਈ ਨਹੀਂ ਹੋਈ ਹੋਏਗੀ। ਗੱਲ ਕਰਦੇ ਹਾਂ ਕਿੰਨੇ ਰੁਪਏ ਮਹੀਨਾ ਦਿੰਦੇ ਨੇ?
कितने रुपए महीना देते हो कारपोरेशन को?
नहीं देते।
पैसा नहीं देते हो? कार्रवाई नहीं होती?
कार्रवाई होती है।
क्या कार्रवाई हुई?
हम पढ़ने लिखने वाला बच्चा, हम रहते नहीं रेगुलर यहाँ। मिले।
सब मिले जुले हैं, सारे मंडी सब मिले जुले हैं सर।
ਇਹ ਇੱਕ ਮਿੰਟ, ਇੱਕ ਮਿੰਟ, ਇਹਨੇ ਕਹਿਤਾ ਦਾ ਬਿਆਨ ਹੋ ਗਿਆ, ਪੈਸੇ ਨਹੀਂ ਦਿੰਦਾ। ਇਹ ਹੁਣ ਸੁਨੀਲ ਮੈਨੂੰ ਆਹ ਦੱਸੋ, ਸੁਨੀਲ ਕੁਮਾਰ, ਇਹ ਪੈਸਾ ਨਹੀਂ ਦਿੰਦਾ ਤੇ ਕਾਰਵਾਈ ਕਿਉਂ ਨਹੀਂ? ਇਹ ਪਹਿਲੀ ਰੇੜੀ।
हाँ जी, हाँ जी।
ਕਿੰਨੇ ਰੁਪਏ ਲੈਂਦੇ ਆ ਕਾਰਪੋਰੇਸ਼ਨ ਵਾਲੇ? ਕਾਰਪੋਰੇਸ਼ਨ ਵਾਲੇ ਕਿੰਨੇ ਰੁਪਏ ਲੈਂਦੇ ਆ?
अभी कोई पैसा नहीं जा रहा।
ਨਹੀਂ ਤੇ ਪੈਸੇ ਜਾਂਦੇ?
अभी नहीं जा रहा।
ਕੋਈ ਵੀ ਨਹੀਂ ਪੈਸਾ।
सब मिले हुए हैं।
ਆ ਦੂਜੀ ਸੁਨੀਲ ਜੀ, ਤੁਹਾਨੂੰ ਮੈਂ ਆਹ ਦੂਜੀ ਦਿਖਾ ਰਿਹਾ ਮੰਡੀ। ਇਹ ਇਹ ਸਬਜ਼ੀ ਮੰਡੀ ਹੈ ਜਿੱਥੇ ਪੈਸਾ ਕੋਈ ਨਹੀਂ ਜਾਂਦਾ। ਹੁਣ ਦੇਖਦੇ ਆ, ਤੁਸੀਂ ਕੱਪੜੇ ਤੇ ਤਾਂ ਕਾਰਵਾਈ ਕਰ ਗਏ ਹੋ, ਕਿ ਇੱਥੇ ਕਾਰਵਾਈ ਕਿੰਨੀ ਕੁ ਕਰਦੇ ਹੋ। ਲਾਈਟ ਉਧਰ ਮਾਰੀ ਯਾਰ।
कार्रवाई तो सारे पास से होता है।
मेरे यहाँ पे हमारे तरफ कार्रवाई हुआ सर, यहाँ पे एकदम छुआ तक नहीं सर। वहाँ से हमारा उठाया, चलते रह गया सर। इन लोगों से पहले बारह सौ रुपये लिया एक दुकान वाले से, जिसका दो दुकान है उनका चौबीस सौ लिया, प्लस चालीस रुपये रोज है सर, पूरे पूरे मंडी की सर।
ਇਹ ਹੁਣ ਖਬਰ ਚੱਲਣ ਤੋਂ ਬਾਅਦ ਕਾਰਵਾਈ ਹੋਊਗੀ।
हाँ जी, हाँ जी, बारह सौ रुपये पहले
ਨਾ ਕੀਤੀ ਕਾਰ ਅਗਰ ਜਦ ਅਗਰ ਕਾਰਵਾਈ ਨਾ ਕੀਤੀ ਅਫਸਰ, ਫੇਰ ਸਮਝਾਂਗੇ ਕਿ ਕੋਈ ਪੈਸਾ ਚੜਿਆ ਹੋਊਗਾ ਅਫਸਰ ਨੂੰ। ਕਿੱਥੇ ਦ- ਉਹ ਕਿੱਥੇ ਦਲਾਲ ਕਿੱਥੇ ਆ?
ਅੱਗੇ ਆ ਗਿਆ, ਅੱਗੇ ਆ ਗਿਆ।
ਲੇਕਿਨ ਅੱਗੇ ਚੱਲਦੇ ਆ। ਕਿੰਨੇ ਰੁਪਏ ਦਿੰਦਾ ਕਾਰਪੋਰੇਸ਼ਨ ਨੂੰ? ਕਾਰਪੋਰੇਸ਼ਨ ਕਿੰਨੇ ਰੁਪਏ ਦਿੰਦਾ? ਹਮ ਨਹੀਂ ਦਿੰਦੇ ਭਾਈ, ਕੋਈ ਨਹੀਂ ਦਿੰਦਾ। ਇੰਨੇ ਵੱਡੇ ਵੱਡੇ ਫੜ ਲੱਗੇ ਕਾਹਦੇ ਵਾਸਤੇ ਹੋਏ? ਇੱਕ ਤਾਂ ਸਵਾਲ ਵੱਡਾ ਕਾਰਪੋਰੇਸ਼ਨ ਨੂੰ ਕਿ ਗ੍ਰੀਨ ਬੈਲਟ ਬਣਾਣੀ ਸੀ ਆ ਪੂਰੀ ਦੀ ਪੂਰੀ, ਲੇਕਿਨ ਇੱਕ ਰੁਪਈਆ ਜਿਹੜਾ ਹੈਗਾ ਇੱਥੋਂ ਨਹੀਂ ਜਾਂਦਾ। ਇਹ ਫੜਾਂ ਲੱਗੀਆਂ ਨਹੀਂ, ਵੱਡੀਆਂ ਵੱਡੀਆਂ ਫੜਾਂ ਲੱਗੀਆਂ ਹੋਈਆਂ ਨੇ, ਲੇਕਿਨ ਇਹਨਾਂ ਉੱਤੇ ਕਾਰਵਾਈ ਕਿਉਂ ਨਹੀਂ? ਇਹ ਤਮਾਮ ਅੱਗੇ ਤੱਕ ਹੈ ਦਿਖਾਈ ਜਾ ਰਹੀ ਜਿਹੜੀ ਇੱਕ ਪੂਰੀ ਦੀ ਪੂਰੀ ਮੰਡੀ।
नहीं चलने दूंगा मैं तेरी लाल, तेरी नहीं चलने दूंगा। जितना मर्जी हो लाल तेरे खिलाफ मैं तो, ठीक है ना? हाँ बाजी, ये झूठ गलत, सबसे झूठा नंबर वन है बाजी। कोई पैसे नहीं लेता यार, झूठ बोली जाता खाली वोट। हाँ हाँ।
ਮੈਂ ਕਿਸੇ ਨੂੰ ਨਹੀਂ ਪੁੱਛਣਾ। ਮੇਰੀ ਮੇਰੀ ਗੱਲ ਸੁਣੋ, ਮੈਂ ਕਿਸੇ ਨੂੰ ਨਹੀਂ ਪੁੱਛਣਾ।
हाँ, अब ये सख्त ना बाजी, ये बंदा
ਇਹਨਾਂ ਕੋਲ ਮੇਰੀ ਪਰਚੀ ਵੀ ਪਰਚੀ ਵੀ ਪਈ ਹੈ,
ਮੈਂ ਕਿਸੇ ਨੂੰ ਨਹੀਂ ਪੁੱਛਣਾ।
जो बोल रहा है बहुत गलत बोल रहा है, इसके साथ भी होगा ही।
ਪਰਚੀ ਪਈ ਹੈ।
है इसको
हाँ हाँ
ਐਫ I R ਵੀ ਹੋਇਆ ਹੋਇਆ।
का चीज का दिक्कत है? का चीज का दिक्कत है? हम हम सब गरीब आदमी है, ये कमाइली खाइली,
ਦਿੱਕਤ ਮੁਝੇ ਨਹੀਂ ਹੈ ਮਾਤਾ ਜੀ, ਮੇਰੀ ਬਾਤ ਸੁਣੋ,
मंडी पहले
एकरा कथी का दिक्कत है?
ਮੇਰੀ ਬਾਤ ਸੁਣੋ।
अभी रुक जाओ बाजी, रुक जा, रुक जा।
हजार पैसा दे रहे हो, मेरी बात सुनो,
ओए हेलो, रुक जा, पहले मेरी बात सुन, रुक जा, बात सुनो। ओए रुक जा, मेरी बात सुनो। ओ रुक जा, रुक जा, पहले मेरी बात सुनो। ए सख्त, ये सख्त, हफ्ते दिन पहले धमकी दे रहा हूँ पैसे के लिए, हफ्ते दिन पूछ लो।
इनको क्या परेशानी है?
रुक जाओ,
तरीके बाजी, आपको क्या परेशानी है मंडी से?
एक सख्त, रुक जाओ बाजी,
ਭਾਈ ਜੀ, ਮੈਨੂੰ ਪਰੇਸ਼ਾਨੀ ਇਸ ਗੱਲ ਦੀ ਹੈ, ਪਰੇਸ਼ਾਨੀ ਤਾਂ ਇਹਨਾਂ ਨੇ ਹੀ ਬੁਲਾਇਆ ਸੀਗਾ ਮੈਨੂੰ। ਇਹ ਬੰਦੇ ਬੁਲਾਏ ਸੀਗੇ ਕਿ ਭਾਜੀ ਤੁਸੀਂ ਆਵਾਜ਼ ਕਿਉਂ ਨਹੀਂ ਚੁੱਕ ਰਹੇ? ਤੁਸੀਂ ਅੱਜ ਤੋਂ ਪੰਜ ਸਾਲ ਪਹਿਲੇ ਆਏ ਸੀਗੇ, ਪੰਜ ਸਾਲ ਤੱਕ ਮੇਰਾ ਇੱਥੇ ਕੋਈ ਜ਼ਿਕਰ ਨਹੀਂ ਹੋਇਆ। ਅੱਜ ਜਦੋਂ ਮੈਂ ਇਹ ਮੁੱਦਾ ਚੱਕਿਆ, ਫਿਰ ਇਹ ਮੁ- ਤੁਹਾਡੇ ਸਾਹਮਣੇ ਹੈ। ਇਹ ਬੰਦੇ ਬੇਵਕੂਫ ਨਹੀਂ ਹੈਗੇ ਯਾਰ, ਅੱਗੇ ਵੀ ਬੇਵਕੂਫ ਨਹੀਂ ਹੈਗੇ। ਕਾਰਪੋਰੇਸ਼ਨ ਕਾਰਪੋਰੇਸ਼ਨ ਦੇ ਬੰਦੇ।
चार बंदे सख्त रुक जा, पूरी पूरी मंडी झूठ है।
एक एक बोलो,
रुक जा, रुक जा, रुक जा, पहले मेरी बात सुन, रुक जा, पहले मेरी बात सुन।
ਜੋ ਕੱਲਾ ਬੋਲਦਾ ਉਹਦੇ ਵਿੱਚ ਕੋਈ ਬੰਦਾ ਨਹੀਂ ਬੋਲਦਾ।
ये ये बाजी बाजी रुक जा, ये ये शख्स जो भी हैं मंडी से बाहर हैं, मंडी के अंदर है भी नहीं, मंडी से बाहर हैं, ठीक है, मंडी में गिनती भी नहीं आते, ठीक है ना। ये शख्स अभी हफ्ते में पूछ लो, सबसे पूछ लो, क्या बोला इन्हें? पचास रुपए,
पचास रुपए एक दुकान से दो।
चालू हो जाएंगे, दौरा दौरी तुम्हारे चालू हो जाएंगे।
बोला ये बोला का चीज का इसको हम सब कमाते हैं खाते हैं, का चीज का इसको दिक्कत है? दलाल बहुत है ये। हाँ,
इससे बड़ा दलाल कोई है नहीं मंडी में होते हैं।
ਪੰਜਾਹ ਰੁਪਏ ਚਾਲੂ ਹੋ ਜਾਏਗਾ, ਹੋ ਗਿਆ ਸੱਠ।
वो बाजी यही वसूली वसूली।
इसने बोला था कि सामान लेना है तो मैंने बोला कि
ਤੂੰ ਪੈਸੇ ਦੇ ਰਹੇ ਆ ਮੰਡੀ ਰਸੀਦ ਕੋਈ ਕੱਟੀ ਜਾ ਰਹੀ ਹੈ?
कोई का पैसे नहीं आएगा, कोई नहीं पैसे,
ਕਾਰਪੋਰੇਸ਼ਨ ਪੈਸਾ ਨਹੀਂ ਕਾਰਪੋਰੇਸ਼ਨ ਕਾਰਪੋਰੇਸ਼ਨ ਕਾਰਵਾਈ ਕਿਉਂ ਕਰਦੀ ਹੈ?
कोई पैसे नहीं जाते जी, एक कार्रवाई ऐसी कर रही है सर, इतने सालों से करी आ रही है।
यही दलाल है बंदा, इसको पैसे नहीं देना, कार्रवाई करवाई जा रहा है।
ਤੂੰ ਇੱਧਰ ਆ, ਤੂੰ ਬੜਾ ਕਾਹਲਾ ਸੀਗਾ, ਤੂੰ ਕਾਰਪੋਰੇਸ਼ਨ ਕਾਰਵਾਈ ਕਰਦੇ ਕਿਉਂ ਆਂਦੀ ਹੈ?
ये तो हमेशा कार्रवाई कर रही है जी, आज नया बात थोड़ी है। इधर कार्रवाई कर रही है और रितेश जी के सामने वहाँ कुलचा का दो दो सौ रुपये लेके दुकान लगवा, वहाँ कोई कार्रवाई नहीं हो रही है। क्या चक्कर है? हम लोग
मोबाइल नंबर भी ट्रेस करवा लो।
ਲੇਕਿਨ ਇੱਕ ਇੱਕ ਵੱਡਾ ਸਵਾਲ ਇਹਦੇ ਚ ਆ ਜਾਂਦਾ, ਇੱਕ ਵੱਡਾ ਸਵਾਲ ਇਹਦੇ ਚ ਆ ਜਾਂਦਾ ਕਿ ਕੌਣ ਝੂਠ ਬੋਲ ਰਿਹਾ, ਕੌਣ ਸੱਚ ਬੋਲ ਰਿਹਾ ਵਾ। ਇੱਕ ਮਿੰਟ, ਇੱਕ ਮਿੰਟ ਯਾਰ, ਕਿਹੜਾ ਝੂਠ ਬੋਲ ਰਿਹਾ, ਕਿਹੜਾ ਸੱਚ ਬੋਲ ਰਿਹਾ ਵਾ, ਇਹਦਾ ਹੁਣ ਜਵਾਬ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਕੋਲੋਂ ਪੁੱਛਿਆ ਜਾਊਗਾ ਕਿ ਕਾਰਪੋਰੇਸ਼ਨ ਪੈਸਾ ਲੈਂਦੀ ਹੈ ਕਿ ਨਹੀਂ ਲੈਂਦੀ ਹੈ।
नहीं, हम आपके एक मिनट पूछो, मैं वसूलने
नहीं कुछ नहीं सुने तो जाने जैसे हो रहा खत्म हो जाए।
मैं पैसा वसूलने आंदा, पूछो।
नहीं आते सर, नहीं आते भाई।
तो मैं आवाज उठा रहा हूँ तो आप लोग साथ क्यों नहीं दे रहे हो?
साथ साथ तेरा खत्म, चलो बात खत्म करो, जैसे हो रहा
क्यों नहीं साथ दे रहे हो आप? एक टाइम मुझे बोल रहे थे भैया ऐसे
तो हम क्या करें? हम क्या बोले?
आप साथ क्यों नहीं दे रहे?
सब अपने साथ है, सारे अपने साथ है।
हाँ, मंडी ਲੇਕਿਨ ਇੱਕ ਵੱਡਾ ਸਵਾਲ ਹੈ।
सारे अपने साथ।
शिवरात्रि देखो, जो अल्लाह को मानता है, जो भगवान को मानता है, कसम खा के बोल दे मंदिर में जाके, मैंने शिवरात्रि के बाद ये बंद करवाया कि नहीं करवाया?
हाँ, नहीं करवाया, नहीं।
बंद करवाया कि नहीं करवाया?
सब एक साथ है, सब लोग हम एकजुट है।
कोई अल्लाह को मानता है, कोई राम रहीम को मानता है, उनसे पूछ लो कसम खा के कि मैंने बंद करवाया कि नहीं करवाया।
कोई दलाल नहीं, शांति बस।
मेरा पर्ची आठ सौ रुपए का पांच महीने में मिलता था कि नहीं मिलता था? पांच साल वसूली किसने किया ये भी बता दे। मंदिर गुरुद्वारे में ठीक है कि नहीं? अभी हफ्ते बाद ये बता दे मुझे बस।
पूरा पांच साल
आप तो बात इज्जत की आ गई है भाई साहब, विशाल जी बात इज्जत की आ गई है। मेरे पास सारा डॉक्यूमेंट्स भरा हुआ है, मैं आपको सारा कुछ दिखाऊंगा मैं।
ਲੇਕਿਨ ਇਹਦੇ ਚ ਹੁਣ ਵੱਡਾ
भैया है ना, पूरा एकदम धक्काशाही बहुत कर रहे हैं ये, इतना धक्केशाही कर रहे हैं लोगों के साथ। एक तो रात में सब्जी लेने आते हैं, सौ रुपए वाला सब्जी कहते हैं साठ लगा लो।
मंडी मेरे हाथ में आ जाए, मंडी हमारे कब्जे में आ जाए, जैसे मच्छी मंडी को कब्जे में लिए हुए वैसे सोचता है कि मच्छी सब्जी मंडी मेरे हाथ में आ जाए, ये ये सोच रहे हैं जो मैं कहूंगा वो करेंगे।
ਹੁਣ ਮੈਂ ਕਾਰਪੋਰੇਸ਼ਨ ਕੋਲ ਸਵਾਲ ਪੁੱਛਾਂ, ਕਿਸੇ ਨੇ ਨਹੀਂ ਹੁਣ ਬਹਿਸਣਾ, ਬਸ ਹੁਣ
नहीं नहीं
ਆ ਚੁੱਪ ਨਾ।
ਆਪਣਾ ਚਲੇ ਜਾਓ ਬਸ। ਉਹ ਓਏ
गलत काम हो, चुप रहे, चुप रहे, खाली बोर्ड पे मालूम है
ਧੱਕਾ ਲਾਣਾ, ਧੱਕਾ ਹੱਥ ਨਹੀਂ ਲਾਣਾ। ਚਲੋ ਤੁਸੀਂ ਇੱਧਰ ਹੋ ਜਾਓ।
ਮਨਾ ਕਰੇ ਢਕੇਲਾ।
ਇੰਸਪੈਕਟਰ ਹੈ ਸੁਨੀਲ ਕੁਮਾਰ, ਉਹਨੂੰ ਫੋਨ ਕੀਤਾ ਜਾ ਰਿਹਾ ਵਾ। ਜੋ ਗਰੀਬਾਂ ਦਾ ਧੱਕਾ ਹੋ ਰਿਹਾ ਵਾ, ਸਿਰਫ ਇਸ ਇਲਾਕੇ ਦੇ ਵਿੱਚ ਕਾਰਵਾਈ ਹੋ ਰਹੀ ਹੈ, ਅੱਗੇ ਜਿਹੜੀ ਸਬਜ਼ੀ ਮੰਡੀ ਲੱਗੀ ਉੱਤੇ ਕਾਰਵਾਈ ਨਹੀਂ ਹੋ ਰਹੀ। ਜਿਹੜੇ ਗਰੀਬ ਰੋਜੀ ਰੋਟੀ ਖਾਣ ਵਾਸਤੇ ਬੈਠੇ ਨੇ, ਇਹ ਕੱਪੜੇ ਦਾ ਕੰਮ ਕਰਦੇ, ਉਹਨਾਂ ਦੇ ਧਮਕੀ ਭਰਿਆ ਕਹਿ ਕੇ ਜਾਂਦੇ ਨੇ ਕਿ ਕਾਰਵਾਈ ਕੀਤੀ ਜਾਊਗੀ, ਤਾਂ ਪੈਸਾ ਜਮ੍ਹਾਂ ਕਰਾਓ, ਨਹੀਂ ਤਾਂ ਦਲਾਲ ਨੂੰ ਪੈਸਾ ਦੇਵੋ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ
ਲੇਕਿਨ ਉਹ ਦਲਾਲ ਕੋਲ ਵੀ ਚੱਲਾਂਗੇ, ਲੇਕਿਨ ਦੁਬਾਰਾ ਮੈਂ ਦੁਬਾਰਾ ਫੇਰ ਸੁਨੀਲ ਨੂੰ ਫੋਨ ਕਰਾਂਗਾ, ਕੋਈ ਕੱਲ ਨੂੰ ਇਹ ਇੰਸਪੈਕਟਰ ਆ ਨਾ ਕਹਿਣ ਕਿ ਫੋਨ ਨਹੀਂ ਕੀਤਾ ਸੀਗਾ, ਪੱਖ ਨਹੀਂ ਜਾਣਿਆ, ਇਸ ਕਰਕੇ ਫੋਨ ਕੀਤਾ ਜਾ ਰਿਹਾ, ਪੱਖ ਜਾਣਨ ਵਾਸਤੇ ਫੋਨ ਕੀਤਾ ਜਾ ਰਿਹਾ ਵਾ। ਇਹ ਆਵਾਮ ਨੂੰ ਹੀ ਪਤਾ ਹੋਣਾ ਚਾਹੀਦਾ ਵਾ ਕਿ ਗਰੀਬਾਂ ਨਾਲ ਕਿੰਨਾ ਕੁ ਧੱਕਾ ਜਿਹੜਾ ਕਾਰਪੋਰੇਸ਼ਨ ਕਰ ਰਹੀ ਹੈ। ਚਾਰ ਵਾਰੀ ਫੋਨ ਕਰ ਲਿਆ, ਦੋ ਵਾਰੀ ਆਫ ਰਿਕਾਰਡ ਕੀਤਾ, ਦੋ ਵਾਰੀ ਕੈਮਰੇ ਅੱਗੇ ਕੀਤਾ। ਡਿਟੇਲ ਮੈਂ ਤੁਹਾਨੂੰ ਦਿਖਾਣਾ, ਚਾਰ ਵਾਰੀ ਫੋਨ ਕੀਤਾ ਇਸ ਅਫਸਰ ਨੂੰ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ।
ਲਓ ਜੀ, ਨਹੀਂ ਕੀਤਾ, ਚੱਕੇ ਨਹੀਂ ਫੋਨ, ਕੱਟ ਲਾ। ਸਵਾਲ ਆ ਖੜਾ ਹੋ ਜਾਂਦਾ ਕਿ ਆਖਿਰ ਜਦੋਂ ਮੰਡੀ ਤੋਂ ਪੈਸਾ ਨਹੀਂ ਜਾ ਰਿਹਾ ਤੇ ਮੰਡੀ ਦੇ ਵਿੱਚ ਵਿਵਾਦ ਕਾਹਦਾ, ਤੇ ਇੱਕ ਦੂਜੇ ਦੇ ਉੱਤੇ ਕਰਪਸ਼ਨ ਦੇ ਸਵਾਲ ਜਿਹੜੇ ਖੜੇ ਹੋ ਰਹੇ ਨੇ ਕਿ ਆਖਿਰ ਹੁਣ ਇੱਥੇ ਇੱਕ ਪਰਦਾ ਉੱਠੂਗਾ ਕਿ ਨਹੀਂ ਉੱਠੂਗਾ, ਕਿ ਇਹ ਜਿਹੜੇ ਵੱਡੇ ਵੱਡੇ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਦੇ ਉੱਤੇ ਕਾਰਵਾਈ ਆਖਿਰ ਕਿਉਂ ਨਹੀਂ? ਇੱਕ ਵੱਡਾ ਸਵਾਲ ਹੈ ਕਿ ਹੁਣ ਦੇ ਦਿਨਾਂ ਦੇ ਵਿੱਚ ਵੱਡੇ ਸਕੈਮ ਦਾ ਪਰਦਾ ਫਾਸ਼ ਹੁੰਦਾ ਹੈ ਕਿ ਨਹੀਂ ਹੁੰਦਾ। ਸਮਝ ਗਿਆ ਗੱਲ ਮੇਰੀ?
से कर सकते हैं। आ बंदा शख्स सरासर झूठ है, दलाल नंबर वन है, ठीक ना। आ बंदा ऐसे है, ठीक ना। ये मंडी में धमकी देता, ये कर दूंगा वो कर दूंगा, कोई मंडी वाला इस तरह से पास नहीं आता है तो तकलीफ होता है, ठीक ना।
ਬਿਲਕੁਲ ਹੈ। ਇੱਕ ਇੱਕ ਮਿੰਟ ਰੁਕ ਰੁਕ ਜਾ,
ये ना सब सरेआम गुंडागर्दी मंडी में, पूरी मंडी पूछ लो, आके धमकी देता है, मैं पचास वसूली करना, ये करना, वो करना, दुनिया भर का।
ਲੇਕਿਨ ਇੱਕ ਮਿੰਟ ਇੱਕ ਮਿੰਟ ਲੇਕਿਨ ਇਹ ਕਾਰਪੇ ਕਾਰਪੋਰੇਸ਼ਨ ਇੱਕ ਵੱਡਾ ਸਵਾਲ ਹੈ ਕਿ ਕਾਰਪੋਰੇਸ਼ਨ ਅਗਰ ਤੁਸੀਂ ਪਰਚੀ ਨਹੀਂ ਕੱਟਦੇ ਹੋ ਜਾਂ ਕਲੈਕਸ਼ਨ ਨਹੀਂ ਕਰਦਾ ਵਾ, ਨਹੀਂ ਪੈਸਾ ਲੈਂਦਾ ਵਾ, ਪੈਸਾ ਫਿਰ ਜਾਂਦਾ ਕਿੱਥੇ ਪਿਆ ਵਾ? ਅਗਰ ਕਾਰਵਾਈ ਕਰਨੀ, ਤੁਸੀਂ ਗ੍ਰੀਨ ਬੈਲਟ ਬਣਾਉਣ ਦੀ ਗੱਲ ਕੀਤੀ ਸੀ, ਗ੍ਰੀਨ ਬੈਲਟ ਬਣਾਓ ਤੇ ਰੇਹੜੀਆਂ ਕਿਉਂ ਲੱਗੀਆਂ ਨੇ? ਅਗਰ ਕਲੈਕਸ਼ਨ ਨਹੀਂ ਹੋ ਰਹੀ, ਕਾਰਪੋਰੇਸ਼ਨ ਪੈਸਾ ਨਹੀਂ ਲੈ ਰਹੀ, ਕਈ ਰੇਹੜੀਆਂ ਵਾਲੇ, ਫਰੂਟ ਵਾਲਿਆਂ ਨੇ ਦੱਸਿਆ, ਸਬਜ਼ੀ ਵਾਲਿਆਂ ਨੇ ਦੱਸਿਆ ਕਿ ਅਸੀਂ ਪੈਸਾ ਨਹੀਂ ਦੇ ਰਹੇ ਹਾਂ, ਲੇਕਿਨ ਅਗਰ ਪੈਸਾ ਜਿਹੜਾ ਇਕੱਠਾ ਹੋ ਰਿਹਾ ਤਾਂ ਜਾ ਕਿਹਦੇ ਖਾਤੇ ਰਿਹਾ? ਅਗਰ ਰਵਿੰਦਰ ਕੌਰ ਮੈਡਮ ਸ਼ੀਨਾ, ਤੁਹਾਨੂੰ ਇਸ ਕਰਕੇ ਗੱਲ ਕੀਤੀ ਜਾ ਰਹੀ ਹੈ, ਤੁਹਾਡੇ ਨਾਲ ਫੋਨ ਤੇ ਵੀ ਗੱਲ ਕਰਾਂਗਾ ਕਿ ਅਗਰ ਤੁਸੀਂ ਕਿਹਾ ਸੀ ਸ਼ਿਵਰਾਤਰੀ ਤੋਂ ਬਾਹਰ ਕੋਈ ਪੈਸਾ ਨਹੀਂ ਲਊਗਾ ਤੇ ਕਾਰਪੋਰੇਸ਼ਨ ਨੂੰ ਕਿਸੇ ਨੂੰ ਪੈਸਾ ਨਹੀਂ ਦੇਣਾ, ਫਿਰ ਅਗਰ ਕਲੈਕਸ਼ਨ ਹੋਣੀ ਸ਼ੁਰੂ ਕਿੱਦਾਂ ਹੋਗੀ ਤੇ ਆਖਿਰ ਕਿਉਂ ਫਿਰ ਇੱਥੇ ਪੈਸਾ ਲੱਗਣਾ ਸ਼ੁਰੂ ਕਿਉਂ ਹੋ ਗਿਆ?
विशाल नहीं हो, विशाल भाई नहीं हो रही वसूली।
ਲੇਕਿਨ ਜਿਹੜੀ ਵੀਡੀਓ ਦੇ ਵਿੱਚ ਸ਼ਖਸ ਬੋਲ ਰਹੇ ਨੇ, ਜਾਂ ਆਹ ਸੱਚ, ਇੱਕ ਮਿੰਟ ਬਾਈ ਜੀ, ਬਾਈ ਜੀ ਇੱਕ ਮਿੰਟ, ਜਾਂ ਆਹ ਸੱਚ ਬੋਲ ਰਿਹਾ ਜਾਂ ਆਹ ਸੱਚ ਬੋਲ ਰਿਹਾ, ਲੇਕਿਨ ਇਹਦੇ ਵਿੱਚ ਇੱਕ ਵੱਡਾ ਸਵਾਲ ਆਂਦਾ ਕਿ ਕਾਰਪੋਰੇਸ਼ਨ ਵਾਲੇ ਇਹਦੇ ਵਿੱਚ ਕੀ ਕਾਰਵਾਈ ਕਰਨਗੇ ਤੇ ਆਖਿਰ ਕੀ ਕਾਰਵਾਈ ਕੀਤੀ ਜਾਊਗੀ?
भाई तुम मंडी में पूछ लो, कोई पैसा नहीं वसूली होता है। ये जबरदस्ती चार बंदे लेकर आए हैं मुझे, चार बंदे लेकर आए हैं ऑर्डर, ठीक ना।
Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana live.